ਕਿ ਗ ਸਾਰਾ ਲਫੇ ਆਹ ਦੇਖੋ ਸਭ ਤੋਂ ਪਹਿਲਾ ਕਮਰ ਤੁਹਾਡਾ ਪੱਤਰਕਾਰ ਦੋਸਤਾਂ ਦਾ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਐਸਕੇਮ ਨਾਨ ਪੋਲਿਟিক্যাল ਵੱਲੋਂ ਸ਼ੁਕਰਗੁਜ਼ਾਰ ਆ ਧੰਨਵਾਦੀ ਆ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਸਾਡੀ ਗੱਲ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲਿਜਾਣ ਦੇ ਲਈ ਉਪਰਾਲਾ ਕਰ ਰਹੇ ਹੋ ਇਸ ਲਈ ਮੈਂ ਫਿਰ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਆ ਸ਼ੁਕਰਗੁਜ਼ਾਰ ਆ ਦੋਸਤੋ ਆਪਾਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਉਪਰਾਲਾ ਕੀਤਾ ਮੇਨਲੀ ਗੱਲ ਇਹ ਹੈ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਤੱਕ ਔਰ ਹਰ ਇੱਕ ਦੇਸ਼ ਵਾਸੀ ਤੱਕ ਇਹ ਗੱਲ ਲਿਜਾਣੀ ਚਾਹੁੰਦੇ ਆ ਕਿ ਜਿਸ ਵੇਲੇ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਬਣੀ ਔਰ ਇਹਨਾਂ ਨੇ ਕੁਝ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਲੋਕਾਂ ਦੇ ਨਾਲ ਇੱਕ ਕਮਿਟਮੈਂਟ ਕੀਤੀ। ਲੋਕਾਂ ਨੇ ਵੋਟਾਂ ਪਾਈਆਂ। ਉਹਦੇ 'ਚ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ। ਪਿੰਡਾਂ ਦੇ ਵਿੱਚ ਪੁਲਿਸ ਨੇ ਸੈਮੀਨਾਰ ਕਰ ਕਰਕੇ ਗੁਰਦੁਆਰਿਆਂ 'ਚ ਦੇ ਸੈਮੀਨਾਰ ਕੀਤੇ, ਲੋਕਾਂ ਦੇ ਇਕੱਠ ਕੀਤੇ, ਉਹਨਾਂ ਨੂੰ ਕਿਹਾ ਕਿ ਵੀ ਸਾਡਾ ਸਹਿਯੋਗ ਦਿਓ ਨਸ਼ੇ ਨੂੰ ਖਤਮ ਕਰਨ ਦੇ ਵਿੱਚ। ਤੇ ਲੋਕਾਂ ਨੇ ਇਹਨਾਂ ਦੇ ਇਸ ਗੱਲ ਦਾ ਵਿਸ਼ਵਾਸ ਕਰਕੇ ਇਹਨਾਂ ਨੇ ਕਿਹਾ ਕਮੇਟੀਆਂ ਬਣਾਓ ਪਿੰਡਾਂ ਦੇ ਵਿੱਚ ਲੋਕਾਂ ਨੇ ਕਮੇਟੀਆਂ ਬਣਾਈਆਂ ਆ ਜਿਹੜਾ ਮੇਰੇ ਕੋਲੇ ਜਾਣਕਾਰੀ ਆ ਜਿਹੜੇ ਟਾਪਿਕ ਦੇ ਉੱਤੇ ਅੱਜ ਮੈਂ ਇਸ ਪਾਰਟਿਕੂਲਰ ਜਿਸ ਇਸ਼ੂ ਤੇ ਗੱਲ ਕਰਨੀ ਚਾਹਣਾ ਪਿੰਡ ਭੋਂਦੜ ਮੰਡੀਕਲਾਂ ਇੱਥੇ ਚਾਰ ਸ਼ਪੇਰੇ ਧਾਲੇ ਫਾਲੇ ਪਿੰਡਾਂ ਦੇ ਵਿੱਚ ਇੱਕੋ ਦਿਨ ਚ ਕਮੇਟੀਆਂ ਬਣੀਆਂ ਤੇ ਰਾਹੁਲ ਭਾਰਦਵਾਜ ਉਸ ਸਮੇਂ ਦੇ ਡੀਐਸਪੀ ਨੇ ਜਿੰਨਾਂ ਨੇ ਆ ਕੇ ਸੈਮੀਨਾਰ ਕਰ ਕਰਕੇ ਲੋਕਾਂ ਨੂੰ ਕਿਹਾ ਵੀ ਤੁਸੀਂ ਕਮੇਟੀਆਂ ਬਣਾਓ ਸਾਡਾ ਸਹਿਯੋਗ ਕਰੋ ਆਪਾਂ ਨਸ਼ਾ ਰੋਕੀਏ ਹੁਣ ਜਦੋਂ ਕਮੇਟੀਆਂ ਬਣ ਗਈਆਂ ਤਾਂ ਫਿਰ ਕਮੇਟੀ ਦਾ ਕੰਮ ਤਾਂ ਇਹ ਹੀ ਹੈ ਨਾ ਕਿ ਤੁਹਾਨੂੰ ਇਨਫੋਰਮੇਸ਼ਨ ਦੇਣੀ ਤੇ ਤੁਹਾਨੂੰ ਇਨਫੋਰਮੇਸ਼ਨ ਕਮੇਟੀਆਂ ਦਿੰਦੀਆਂ ਰਹੀਆਂ ਤੇ ਜਦੋਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਆ ਤਾਂ ਤੁਸੀਂ ਉਹਨਾਂ ਨੂੰ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਹਨਾਂ ਲੋਕਾਂ ਨੂੰ ਖੁੱਲੇ ਛੱਡਿਆ ਜਿਹਦੇ ਚੋਂ ਵੱਧਦੀ ਵੱਧਦੀ ਗੱਲ ਇਹ ਤੁਦ ਕਰ ਗਈ ਵੀ ਤੁਸੀਂ ਸਾਡਾ ਕੀ ਕਰ ਲਿਆ ਹੁਣ ਕੀ ਕਰ ਲੋਂਗੇ ਔਰ ਅਖੀਰ ਨੂੰ ਲੋਕਾਂ ਨੂੰ ਉਹਨਾਂ ਨੇ ਟਾਰਗੇਟ ਕਰਨਾ ਸ਼ੁਰੂ ਕੀਤਾ ਨਸ਼ਾ ਤਸਕਰਾਂ ਨੇ ਕੋਈ ਮੈਂ ਨਹੀਂ ਕਹਿ ਰਿਹਾ ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲ ਵੱਧ ਪਤਾ ਹੈ ਜਿਹੜੇ ਬੰਦੇ ਨੇ ਕਮੇਟੀ ਨੇ ਨਸ਼ਾ ਤਸਕਰਾਂ ਦੇ ਖਿਲਾਫ ਮਾਰਾ ਜAVE ਉਪਰਾਲਾ ਕੀਤਾ ਉਹਨਾਂ ਦੀਆਂ ਲੱਤਾਂ ਵੀ ਤੋੜੀਆਂ ਉਹਨਾਂ ਦੇ ਸਿਰ ਵੀ ਪਾੜੇ ਉਹਨਾਂ ਨਾਲ ਬਹੁਤ ਕੁਝ ਹੋਇਆ ਔਰ ਉਹਨਾਂ ਨੂੰ ਮੈਂ ਤਾਂ ਇੱਕ ਸਿੱਧਾ ਸਿੱਧਾ ਕਹੂੰਗਾ ਕਿ ਸਾਡੇ ਪ੍ਰਸ਼ਾਸਨ ਸਾਡੀ ਗਵਰਨਮੈਂਟ ਦੀ ਸਰਪ੍ਰਸਤੀ ਰਹੀ ਕਿਉਂ ਮੈਂ ਕਹਿ ਰਿਹਾ ਸਰਪ੍ਰਸਤੀ ਰਹੇ ਲੜਾਈਆਂ ਹੋਈਆਂ ਬਹੁਤ ਥਾਵਾਂ ਤੇ ਹੋਈਆਂ ਜਿਹਦੇ ਵਿੱਚੋਂ ਇੱਥੇ ਵੀ ਇੱਕ ਤਰ੍ਹਾਂ ਦਾ ਝਗੜਾ ਹੋਇਆ ਆ ਜਿਹੜੇ ਤਸਕਰ ਦੇ ਖਿਲਾਫ ਆਪਾਂ ਗੱਲ ਕਰ ਰਹੇ ਆ ਕੀ ਨਾ ਉਸ ਮੁੰਡੇ ਦਾ ਕਿੰਦਰ ਕਿੰਦਰਾ ਕਿੰਦਰ ਕਿੰਦਰਾ ਨਾ ਹੈ ਉਸ ਬੰਦੇ ਦੇ ਖਿਲਾਫ ਇਹਨਾਂ ਲੋਕਾਂ ਨੇ ਜਾ ਕੇ ਦਰਖਾਸਤਾਂ ਦਿੱਤੀਆਂ ਦੱਸਿਆ ਕਿ ਭਾਈ ਆ ਕੰਮ ਕਰ ਰਿਹਾ ਹੈ ਉਹਦੇ ਖਿਲਾਫ 6 ਮੁਕੱਦਮੇ ਦਰਜ ਨੇ ਜਿਹਦੇ ਖਿਲਾਫ 6 ਮੁਕੱਦਮੇ ਦਰਜ ਹੈ ਔਰ ਉਹ ਬੰਦੇ ਨੇ ਇਹਨਾਂ ਨੂੰ ਚੈਲੰਜ ਕੀਤਾ ਔਰ ਇਹਨਾਂ ਨੇ ਮੰਡੀ ਦੇ ਵਿੱਚ ਮਗਰ ਗਿਆ ਰਾਮਪੁਰੇ ਮੁੰਡੇਰਾਂ ਨੂੰ ਘੇਰਿਆ ਘੇਰਨ ਤੋਂ ਬਾਅਦ ਉੱਥੇ ਉਹਨੇ ਟੈਲੀਫੋਨ ਕਰਕੇ ਦੂਜੀ ਕਮੇਟੀਆਂ ਨੂੰ ਸੱਦਿਆ ਵੀ ਭਾਈ ਤੁਸੀਂ ਮੇਰੀ ਜਾਨ ਛਡਾਓ ਮੈਨੂੰ ਤਾਂ ਬੰਦੇ ਨੇ ਇੱਥੇ ਆ ਘੇਰਿਆ ਲੋਕ ਗਏ ਹੋਰ ਲੋਕ ਆਨ-ਵਾਨ ਪਾਸੇ ਵਾਲੇ ਜਿਹੜੇ ਰੋਲਾ ਪਿਆ ਉੱਥੇ ਪਹੁੰਚ ਗਏ ਲੜਾਈ ਹੋਈ ਝਗੜਾ ਹੋ ਗਿਆ ਹੁਣ ਉਸ ਮਾਮਲੇ ਦੇ ਵਿੱਚ ਕੀ ਸਾਡੀ ਪੰਜਾਬ ਪੁਲਿਸ ਦਾ ਪੰਜਾਬ ਗਵਰਨਮੈਂਟ ਦਾ ਕੀ ਰੋਲਾ ਬੰਦਾ ਦਾ ਇਹ ਹੈ ਕਿ ਜਿਹੜਾ ਬੰਦਾ ਹੰਕਾਰ ਕੇ ਮਗਰ ਜਾਂਦਾ ਉਹਦੇ ਕੋਲ ਬੰਦਿਆਂ ਦੇ ਸੱਟਾ ਮਾਰਨਾ ਬੰਦਿਆਂ ਨੂੰ ਘੇਰਦਾ ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਔਰ ਉਲਟਾ ਚੱਕ ਕੇ ਮੁਕਦਮੇ ਮੰਤਲੋ ਕਿਸਾਨਾਂ ਦੇ ਉੱਤੇ ਸਾਡੇ ਕਮੇਟੀ ਵਾਲੇ ਮੁੰਡਿਆਂ ਦੇ ਉੱਤੇ ਮੁਕਦਮੇ ਦਰਜ ਹੋਏ ਨੇ ਔਰ ਅੱਜ ਦੇ ਇਸ ਤੁਹਾਡੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਅਸੀਂ ਪੰਜਾਬ ਸਰਕਾਰ ਨੂੰ ਔਰ ਬਠਿੰਡੇ ਦੇ ਪ੍ਰਸ਼ਾਸਨ ਨੂੰ ਹੁਣੇ ਮੇਰੀ ਇੱਥੇ ਤੁਹਾਡੇ ਜਿਹੜੇ ਡੀਆਈਜੀ ਆਏ ਨੇ ਹਰਜੀਤ ਸਿੰਘ ਹੁਣੇ ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਵੀ ਹੋਈ ਹੈ ਕਿ ਮਈ ਇਹ ਤਾਂ ਬਹੁਤ ਵੱਡਾ ਗਲਤ ਉਹਨਾਂ ਨੇ ਭੇਜ ਰਹੇ ਨੇ ਮੇਰੇ ਕੋਲੇ ਇੱਥੇ ਕੋਈ ਅਧਿਕਾਰੀ ਆਉਂਦਾ ਉਹਨਾਂ ਨੂੰ ਅਸੀਂ ਇਥੇ ਮੰਗ ਪੱਤਰ ਵੀ ਦੇਵਾਂਗੇ ਉਹਨਾਂ ਦੇ ਨਾਂ ਹੀ ਅਸੀਂ ਚਿੱਠੀ ਲਿਖੀ ਹੈ ਕਿ ਤੁਰੰਤ ਇਹਨਾਂ ਬੰਦਿਆਂ ਦੇ ਪਰਚੇ ਰੱਦ ਕੀਤੇ ਜਾਣ ਔਰ ਜਿਹੜੇ ਬੰਦਿਆਂ ਦੇ 6-6 ਮੁਕੱਦਮੇ ਪਹਿਲਾਂ ਆਲਰੇਡੀ ਚੱਲ ਰਹੇ ਨੇ ਇਹ ਰਜਿਸਟਰ ਨੇ ਉਹਨਾਂ ਦੇ ਉੱਤੇ ਔਰ ਉਹਨਾਂ ਬੰਦਿਆਂ ਨੂੰ ਤੁਸੀਂ ਖੁੱਲੇ ਛੱਡਿਆ ਹੋਇਆ ਸੋ ਇਹ ਜਿਹੜੀ ਤੰਗਈ ਸ਼ਾਹੀ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਅਗਰ ਇਸੇ ਤਰ੍ਹਾਂ ਰਹੇਗਾ ਸਾਨੂੰ ਇਸ ਇਹਨਾਂ ਨੌਜਵਾਨਾਂ ਦੇ ਉੱਤੇ ਜਿਹੜੀ ਕਮੇਟੀਆਂ ਬਣਾ ਕੇ ਸਰਕਾਰ ਨੇ ਸਾਡੇ ਨੌਜਵਾਨ ਪਸਾਏ ਨੇ ਔਰ ਉਹਨਾਂ ਨੂੰ ਅਸੀਂ ਜ਼ਿਲ੍ਹਾ ਦੇ ਵਿੱਚ ਬਿਲਕੁਲ ਨਹੀਂ ਜਾਣਦੇ ਅਸੀਂ ਤੱਕੇਸ਼ਾਹੀ ਕਿਸੇ ਕਿਸਮ ਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਉਹਨਾਂ ਦੇ ਨਾਲ ਖੜੇ ਹਾਂ ਔਰ ਖੜਾਂਗੇ ਔਰ ਸਰਕਾਰ ਨੂੰ ਸਾਡੀ ਚੇਤਾਵਨੀ ਹੈ ਕਿ ਸਰਕਾਰ ਅਜੇ ਹੀ ਤੱਕੇਸ਼ਾਹੀ ਕਰਨੀ ਬੰਦ ਕਰੇ ਔਰ ਤੁਰੰਤ ਇਨਕੁਆਰੀ ਕਰਕੇ ਉਹਨਾਂ ਨੂੰ ਪਰਚਾ ਨੂੰ ਖਾਰਜ ਕਰੇ ਸਵਾਲ ਇੱਥੇ ਤੱਕਰ ਮੈਨੂੰ ਮੁੰਡਿਆਂ ਨੇ ਦੱਸਿਆ ਨਹੀਂ ਕਿਤੇ ਹੋਰ ਫਿਰਦੀਆਂ ਨੇ ਜੀਦੀ ਲੋਕੇਸ਼ਨ ਹੀ ਨਹੀਂ ਜਿੱਥੇ ਝਗੜਾ ਹੋਇਆ ਉਹ ਵੀ ਮਕਦਮੇ ਚ ਪਾ ਰੱਖੇ ਨੇ ਤਾਂ ਫਿਰ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਸੋ ਤੁਹਾਡੇ ਇਸ ਅੱਜ ਦੀ ਕਾਨਫਰੰਸ ਦਾ ਜਿਹੜਾ ਸਾਡਾ ਮੇਨ ਇਸ਼ੂ ਇਹ ਹੈ ਇਹਦੇ ਤੇ ਅਸੀਂ ਗੱਲ ਕਰਨੀ ਚਾਹੁੰਦੇ ਸੀ ਨਾਲ ਛੋਟੀ ਜੀ ਮੈਂ ਗੱਲ ਇਹ ਜਰੂਰ ਤੁਹਾਡੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਕਹਿਣੀ ਚਾਹੂੰਗਾ ਕਿ ਦੇਖੋ ਭਾਰਤ ਆਪਣਾ ਦੇਸ਼ ਸਾਡਾ ਸਾਰਿਆਂ ਦਾ ਦੇਸ਼ ਹੈ ਕਿਸੇ ਇੱਕ ਸਦਾਧਾਰੀ ਧਰਦਾ ਦੇਸ਼ ਨਹੀਂ ਹੁੰਦਾ 1994 ਤੋਂ ਲੈ ਕੇ ਇੱਕ ਬਹੁਤ ਵੱਡਾ ਸੰਤਾਪ ਭੋਗ ਰਿਹਾ ਹੈ ਖਾਸ ਕਰਕੇ ਕਿਸਾਨ ਤੇ ਮਜ਼ਦੂਰ ਛੋਟੇ ਦੁਕਾਨਦਾਰ ਕਿਉਂਕਿ ਜਿਹੜੇ ਨਵੇਂ بڑے بڑے ਮਤਲਬ ਮੌਲ ਆ ਰਹੇ ਨੇ ਛੋਟੇ ਦੁਕਾਨਦਾਰਾਂ ਨੂੰ ਖਤਮ ਕਰਨ ਵਾਸਤੇ ਇਹ ਸਾਰਾ ਸਿਸਟਮ ਉਸੇ ਦੇ ਵਿੱਚੋਂ ਨਿਕਲ ਕੇ ਆ ਰਿਹਾ ਹੈ 1994 ਦਾ ਜੋ ਸਮਝੌਤਾ ਕੀਤਾ ਗਿਆ ਔਰ ਉਹ ਵੀ ਜਦੋਂ ਸਮਝੌਤਾ ਕੀਤਾ ਗਿਆ ਭਾਰਤ ਸਰਕਾਰ ਦੀ ਬਾਹ ਮੋੜ ਕੇ 1999 ਨੂੰ ਇੱਕ ਚਿੱਠੀ ਆਉਂਦੀ ਆ ਵਰਲਡ ਬੈਂਕ ਤੋਂ ਜਿਹਦੇ ਰਾਹੀਂ ਸਾਡੇ ਅਫਸਰਾਂ ਨੂੰ ਵੀ ਤਬਦੀਲੀ ਕਰਵਾਈ ਜਾਂਦੀ ਹੈ ਔਰ ਭਾਰਤ ਸਰਕਾਰ ਦੇ ਕੋਲੋਂ ਲਰਸ਼ ਮਰਾਉ ਤੋਂ ਜ਼ਬਰਦਸਤੀ ਦਸਤਖਤ ਕਰਵਾਏ ਜਾਂਦੇ ਨੇ ਔਰ ਉਹੀ ਰਾਹ ਤੇ ਅੱਜ ਫੇਰ ਟਰੰਪ ਤੁਰਿਆ ਹੋਇਆ ਹੈ ਪੰਜਾਬ ਭਾਰਤ ਨੂੰ ਕਿਹਾ ਜਾ ਰਿਹਾ ਹੈ ਕਿ ਜਿਹੜੀ ਤੁਸੀਂ ਇੰਪੋਰਟ ਡਿਊਟੀ ਲਾ ਰਹੇ ਹੋ ਬਾਹਰ ਤੋਂ ਆਉਣ ਵਾਲੇ ਸਮਾਨ ਤੋਂ ਉਹ ਇੰਪੋਰਟ ਡਿਊਟੀ ਘਟਾਓ ਇਹ ਕਰੋ ਉਹ ਕਰੋ ਨੂੰ ਖਤਮ ਕਰੋ ਔਰ ਉਹਦੇ ਨਾਲ ਸਾਡੇ ਭਾਰਤ ਦੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਏਗਾ ਇਹ ਬਰਦਾਸ਼ਤ ਨਹੀਂ ਕਰਾਂਗੇ ਭਾਰਤ ਸਰਕਾਰ ਸਾਡਾ ਮਾਨਯੋਗ ਪ੍ਰਧਾਨ ਮੰਤਰੀ ਜਿਹੜਾ ਇਹ ਕਹਿੰਦਾ ਹੈ ਕਿ 66 ਇੰਚ ਦੀ ਛਾਤੀ ਹੈ ਸਾਡੇ ਪ੍ਰਧਾਨ ਮੰਤਰੀ ਦੀ ਅੱਜ ਮੱਕਤ ਹੈ 66 ਇੰਚ ਦੀ ਛਾਤੀ ਨੂੰ ਪਰਖਣ ਦਾ ਤੇ ਵਿਖਾਉਣ ਦਾ ਕਿ ਸਾਡੀ ਵਕਤ 66 ਇੰਚ ਦੀ ਛਾਤੀ ਹੈ ਅਗਰ ਅੱਜ ਇੱਥੇ ਇਹ ਸਰਕਾਰ ਉਹਨਾਂ ਦੇ ਮੂਹਰੇ ਗੋਡੇ ਟੇਕ ਕੇ ਔਰ ਬਾਹਰ ਤੋਂ ਆਉਣ ਵਾਲੇ ਅਨਾਜ ਦੇ ਉੱਤੇ ਇੰਪੋਰਟ ਡਿਊਟੀ ਘਟਾ ਕੇ ਅਗਰ ਦੇਸ਼ ਦੇ ਕਿਸਾਨਾਂ ਦਾ ਨੁਕਸਾਨ ਕਰਨ ਦੀ ਗੱਲ ਕਰੇਗੀ ਤਾਂ ਪ੍ਰਦਰਸ਼ਨ ਨਹੀਂ ਕਰਾਂਗੇ ਉਹਦੇ ਤੇ ਵੀ ਅਸੀਂ ਸਾਨੂੰ ਜਿੱਡੀ ਵੀ ਲੜਾਈ ਲੜਨੀ ਪਈ ਮਾਜ ਬਵਰਨ ਉਹ ਲੜਾਈ ਅਸੀਂ ਲੜਾਂਗੇ ਧੰਨਵਾਦ ਪਰ ਸਵਾਲ ਕੁਐਸਚਨ ਬਹੁਤ ਟੈਕਸ ਲਾਏਗਾ ਤਾਂ ਆਪਣੇ ਇੰਡੀਆ ਨੇ ਕਿਉਂ ਨਹੀਂ ਲਾਇਆ ਦੇਖੋ ਮੈਂ ਤੁਹਾਨੂੰ ਸਪਸ਼ਟ ਗੱਲ ਤਾਂ ਇਹ ਹੈ ਕਿ ਦੇਸ਼ ਆ ਜਿਹੜਾ 1994 ਤੋਂ ਇੱਕ ਤਰੀਕੇ ਦੇ ਨਾਲ ਗੁਲਾਮ ਚੱਲਿਆ ਆ ਰਿਹਾ ਹੈ ਗੈਡ ਸਮਝੌਤਾ ਜਿਹਦੋਂ ਦਾ ਹੋਇਆ ਵੈ ਕਾਰਪੋਰੇਟ ਪੱਖੀ ਨੀਤੀਆਂ ਪਾਲਿਸੀਆਂ ਬਣ ਰਹੀਆਂ ਨੇ ਔਰ ਕਾਰਪੋਰੇਟ ਆ ਜਿਹੜਾ ਉਹ ਉੱਪਰ ਬੈਠਾ ਹੈ ਉਹਨਾਂ ਦਾ ਬੈਠਾ ਹੈ ਉਹਨਾਂ ਦੇ ਪੱਖ ਚ ਚੱਲ ਰਿਹਾ ਜੋ ਕਿਹਾ ਜਾ ਰਿਹਾ ਮੈਂ ਤੁਹਾਨੂੰ ਅੱਗੇ ਗੱਲ ਜਿਹੜੀ ਕਹੀ ਹੈ ਕਿ 1999 ਚ ਇੱਕ ਅਫਸਰ ਦੀ ਬਦਲੀ ਕਰਵਾਈ ਗਈ ਐਸ ਕੇ ਐਸ ਪੀ ਸ਼ੁਕਲਾਰੀ ਇਹ ਕਹਿ ਕੇ ਬਦਲੀ ਕਰਵਾਈ ਗਈ ਵਰਲਡ ਬੈਂਕ ਨੇ ਕਿ ਇਹ ਅਫਸਰ ਨੂੰ ਇੱਥੋਂ ਵੜ ਲਓ ਤੇ ਇਹਦੀ ਥਾਂ ਦੇ ਉੱਤੇ ਅਨਮਰ ਰੋਡਾ ਨੂੰ ਅਪੋਇੰਟ ਕਰੋ ਭਾਰਤ ਸਰਕਾਰ ਬਿਲਕੁਲ ਇਨ ਬਿਨ ਉਸੇ ਤਰ੍ਹਾਂ ਕਰਦੀ ਹੈ ਤੇ ਵੀਰੇ ਨੂੰ ਕੀ ਮੰਨਾਂਗੇ ਆਪਾਂ ਦੇਸ਼ ਆ ਆਪਣੀ ਮਰਜ਼ੀ ਨਹੀਂ ਕਰ ਰਿਹਾ ਦੇਸ਼ ਦੇ ਉੱਪਰ ਉਹਨਾਂ ਦੀ ਮਰਜ਼ੀ ਥੋਪੀ ਜਾ ਰਹੀ ਤਾਂ ਹੀ ਅਸੀਂ ਨੂੰ ਡਰ ਹੈ ਤਾਂ ਹੀ ਅਸੀਂ ਕਹਿ ਰਹੇ ਹਾਂਗੇ ਅਜੇ ਹੀ ਧੱਕੇਸ਼ਾਹੀ ਬਰਦਾਸ਼ਤ ਅਸੀਂ ਨਹੀਂ ਕਰਾਂਗੇ ਕੀ ਭਾਰਤ ਦੇ ਕਿਸਾਨ ਹੈ ਜਿਹੜੇ ਅਮਰੀਕਾ ਦੇ ਖੇਤੀ ਦਾ ਮੁਕਾਬਲਾ ਕਰ ਸਕਣਗੇ ਜੀ ਬਿਲਕੁਲ ਨਹੀਂ ਕਰ ਸਕਦੇ ਅਮਰੀਕਾ ਕੋਈ ਰੈੱਡ ਬਾਕਸ ਦੇ ਰਾਹੀਂ ਕੋਈ ਬਲੂ ਬਾਕਸ ਦੇ ਰਾਹੀਂ ਕੋਈ ਗ੍ਰੀਨ ਬਾਕਸ ਦੇ ਰਾਹੀਂ ਆਪਦੇ ਲੋਕਾਂ ਨੂੰ ਸਬਸਿਡੀ ਦਿੰਦਾ ਹੈ ਔਰ ਬਹੁਤ ਸਾਰੇ ਲੋਕਾਂ ਨੂੰ 300% ਸਬਸਿਡੀ ਮਿਲ ਰਹੀ ਹੈ ਜਿਹੜੇ ਦੇਸ਼ 300% ਸਬਸਿਡੀ ਆਪਦੇ ਕਿਸਾਨਾਂ ਨੂੰ ਦੇ ਰਹੇ ਹੋਣ ਤੇ ਜਿਹੜਾ ਦੂਸਰੇ ਪਾਸੇ ਦੇਸ਼ ਦੇ ਕਿਸਾਨ ਨੂੰ 1.5% ਦੀ ਸਬਸਿਡੀ ਮਿਲ ਰਹੀ ਹੋਵੇ ਉਹਨਾਂ ਦਾ ਮੁਕਾਬਲਾ ਕਿਵੇਂ ਹੋਏਗਾ ਜੀ ਉਹ ਕਿਸੇ ਕੀਮਤ ਦੇ ਉੱਤੇ ਦੇਸ਼ ਭਾਰਤ ਦਾ ਕਿਸਾਨ ਬਾਹਰਲੇ ਦੇਸ਼ ਦੇ ਕਿਸਾਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ ਕਿਉਂਕਿ ਉੱਥੇ ਸਬਸਿਡੀ ਜ਼ਿਆਦਾ ਸਾਨੂੰ ਸਬਸਿਡੀ ਮਿਲ ਜੇ ਸਾਨੂੰ ਕੋਈ ਦਿੱਕਤ ਨਹੀਂ ਆ ਫਿਰ ਅਸੀਂ ਵੀ ਮੁਕਾਬਲਾ ਕਰ ਲਾਂਗੇ ਸਾਡਾ ਅਸੀਂ ਉਹਨਾਂ ਨਾਲੋਂ ਵੀ ਸਸਤਾ ਅਨਾਜ ਪੈਦਾ ਕਰ ਦਿਆਂਗੇ ਅਗਰ ਸਾਨੂੰ ਉਹਨਾਂ ਦੇ ਬਰਾਬਰ ਸਬਸਿਡੀ ਮਿਲ ਜੇ ਤਾਂ ਅਗਰ ਸਾਨੂੰ ਸਬਸਿਡੀ ਨਹੀਂ ਮਿਲੇਗੀ ਤਾਂ ਫਿਰ ਉਹਨਾਂ ਦਾ ਮੁਕਾਬਲਾ ਦੇਸ਼ ਦਾ ਕਿਸਾਨ ਨਹੀਂ ਕਰ ਸਕਦਾ ਜਲੇਵਨ ਸਾਹਿਬ ਤੁਸੀਂ ਕਾਰਪੋਰੇਟ ਦੀ ਗੱਲ ਕਰੀ ਹੈ ਅਮਾਨੀਆਂ ਅਡਾਨੀਆਂ ਦੇ ਜਿਹੜੇ ਇੱਥੇ ਪਲਾਂਟਸ ਹੈਗੇ ਪੰਜਾਬ ਵਿੱਚ ਸੋ ਉਹਨਾਂ ਬਹੁਤ ਸਾਰਾ ਡਰੈਕਟਰ ਉਹਨਾਂ ਤੇ ਜਾਂਦਾ ਰਿਹਾ ਕਿਸਾਨਾਂ ਦਾ ਕਿ ਉਹ ਕਿਸਾਨ ਕਹਿੰਦੇ ਨੇ ਵੀ ਤਾਂ ਸਟੇਜੀ ਗੱਲਾਂ ਨੇ ਕਿ ਅਸੀਂ ਤਾਂ ਉਹਦਾ ਝੋਨਾ ਵੇਚਣਾ ਚਾਹਿਆ ਜੀ ਜੀ ਕਿਸਾਨਾਂ ਖਿਲਾਫ ਵੀ ਕੋਈ ਐਕਸ਼ਨ ਲਓ ਉਹਨਾਂ ਨੂੰ ਨਹੀਂ ਦੇਖੋ ਕਿਸਾਨ ਦੇ ਖਿਲਾਫ ਐਕਸ਼ਨ ਲੈਣ ਵਾਲੀ ਵੱਡੀ ਗੱਲ ਸੋਚਣ ਵਾਲੀ ਇਹ ਹੈ ਕਿ ਕਿਸਾਨ ਜਾਂਦਾ ਕਿਉਂ ਹੈ ਸਵਾਲ ਸਭ ਤੋਂ ਵੱਡਾ ਹੈ ਵੀ ਕਿਸਾਨ ਨੂੰ ਜਾਣਾ ਕਿਉਂ ਪੈ ਰਿਹਾ ਹੈ ਅਗਰ ਸਾਡੀ ਸਰਕਾਰ ਸਾਡੀ ਸਰਕਾਰ ਆਪਦੇ ਦੇਸ਼ ਦੇ ਕਿਸਾਨਾਂ ਦੀ ਬਾਹ ਫੜੇ ਉਹਨਾਂ ਨੂੰ ਪੂਰਾ ਰੇਟ ਮਿਲੇ ਤਾਂ ਮੇਰਾ ਖਿਆਲ ਆ 5 ਰੁਪਏ 7 ਰੁਪਏ 10 ਰੁਪਏ 20 ਰੁਪਏ ਦੇ لالਚ ਨੂੰ ਕੋਈ ਕਿਸਾਨ ਨਹੀਂ ਜਾਏਗਾ ਅੱਜ ਕਿਸਾਨ ਦੀ ਆਰਥਿਕਤਾ ਇੰਨੀ ਟੁੱਟ ਗਈ ਹੈ ਕਿ ਉਹਨੂੰ ਅਗਰ ਕੋਈ 2 ਰੁਪਏ ਵੀ ਵੱਧ ਮਿਲਦੇ ਨਾ ਦੇ ਰਹੇ ਨੇ ਤਾਂ ਉਹ ਵਿਚਾਰਾ ਉਧਰ ਨੂੰ ਜਾਂਦਾ ਸੋ ਇਸ ਕਰਕੇ ਉਹਨੂੰ ਇੰਨਾ ਸਾਡੇ ਦੇਸ਼ ਦਾ ਕਿਸਾਨ ਜਿਹੜਾ ਸਾਡਾ ਖਾਸ ਕਰਕੇ ਪੰਜਾਬ ਦਾ ਵੀਕ ਮਹਿਕਮਾ ਅਜੇ ਇੰਨਾ ਐਜੂਕੇਟ ਨਹੀਂ ਹੋਇਆ ਉਹਨਾਂ ਨੂੰ ਭਵਿੱਖ ਬਾਰੇ ਜਾਣਕਾਰੀ ਨਹੀਂ ਮਿਲਦੀ ਤੇ ਭਵਿੱਖ ਦੇ ਵਿੱਚ ਜਿਹੜੇ ਅੱਜ ਨੇ ਜਿਵੇਂ ਮੈਂ ਤਾਂ ਬਹੁਤ ਵਾਰੀ ਇਹ ਗੱਲ ਕਹਿਣਾ ਹੁੰਨਾ ਹੈ ਕਿ Jio ਦਾ SIM ਆਇਆ Jio ਦੇ ਸਾਹਮਣੇ ਲੋਕਾਂ ਨੂੰ ਤੁਸੀਂ ਤੁਸੀਂ ਸਾਰਿਆਂ ਨੂੰ ਬਤਾਇਆ ਆਪਾਂ ਨੂੰ ਕਿ ਫ੍ਰੀ ਦਿੱਤਾ ਜੰਮੇ ਵਿੱਚ ਜੰਮ ਵੀ ਫ੍ਰੀ ਦਿੱਤਾ ਉਹਦਾ ਰੀਚਾਰਜ ਵੀ ਫ੍ਰੀ ਤੇ ਜਦੋਂ ਨਕਲੀ ਹੋ ਗਈ ਤੇ ਮਾਰੇ ਸਮਾਨ ਤੇ ਰੇਟ ਸਾਰੇ ਕਸਦੇ ਸੋ ਇਹੀ ਹੋਣਾ ਆਪਣੇ ਨਾਲ ਇਹਨਾਂ ਨੇ ਅੱਜ ਤੁਹਾਨੂੰ ਸਾਡੇ ਕਿਸਾਨਾਂ ਨੂੰ ਰੇਟ ਵਧ ਜ਼ਰੂਰ ਦੂਰ ਤੋਰ ਪਈਏ ਦੇ ਸਕਦੇ ਆ ਲੇਕਿਨ ਜਦੋਂ ਮਨੋਪਲੀ ਹੋ ਗਈ ਉਦੋਂ ਕਿਸਾਨਾਂ ਨੂੰ ਇਹਨਾਂ ਨੇ ਲੁੱਟਣਾ ਹੀ ਮੈਮੋਰੰਡਮ ਦੀ ਗੱਲ ਕਰੀ ਮੈਮੋਰੰਡਮ ਦਾ ਸਿੰਘ ਤੋਂ ਵੀ ਨਸ਼ਾ ਦੇ ਮੁੱਦੇ ਤੇ ਕਿ ਵੀ ਐਕਸ਼ਨ ਨਹੀਂ ਐਸੀ ਮੈਂ ਮੈਮੋਰੰਡਮ ਤੱਕ ਜੇ ਸੀਮਤ ਹੋਣਾ ਹੁੰਦਾ ਨਵੇਂ ਆਏ ਅਫਸਰ ਨੂੰ ਦੇ ਨਾਲ ਸਿੱਧੀ ਲੜਾਈ ਸ਼ੁਰੂ ਕਰਨ ਤੋਂ ਪਹਿਲਾਂ ਸਾਡੀ ਸਮਝ ਇਹ ਹੈ ਕਿ ਇੱਕ ਵਾਰੀ ਉਹਦੇ ਧਿਆਨ ਚ ਲਓ ਕਿ ਭਾਈ ਆ ਸਾਡਾ ਤੇਰਾ ਅਫਸਰ ਸ਼ਾਹੀ ਗਲਤ ਹੋ ਰਿਹਾ ਹੈ ਅਗਰ ਇਹ ਗਲਤ ਹੁੰਦਾ ਹੀ ਰਹੇਗਾ ਤਾ ਬਿਲਕੁਲ ਵੱਡੀ ਲੜਾਈ ਲੜਾਂਗੇ ਇਹ ਐਸੀ ਬਰਦਾਸ਼ਤ ਨਹੀਂ ਕਰਾਂਗੇ ਜਿਹੜੇ ਦੇ ਵਿੱਚ ਇਹ ਜਾਣੀ ਹੋਣਾ ਜਿੱਥੇ ਪ੍ਰੋਬਲਮ ਨਹੀਂ ਆਈ ਜਿੱਥੇ ਤਾਂ ਨਸ਼ਾ ਵਿਰੋਧੀ ਕਮੇਟੀਆਂ ਨੇ ਲੋਡੇ ਟੇਕਤੇ ਉਥੇ ਦਾ ਸ਼ਾਂਤ ਹੈ ਜਿੱਥੇ ਕਿਤੇ ਮੁੰਡਿਆਂ ਨੇ ਸਿਰ ਚੱਕਿਆ ਵੀ ਅਸੀਂ ਸਾਡੇ ਨਾਲ ਪੁਲਿਸ ਖੜੀ ਆ ਸਾਡੇ ਨਾਲ ਗਵਰਨਮੈਂਟ ਖੜੀ ਆ ਅਸੀਂ ਨੂੰ ਰੋਕਣਾ ਹੈ ਅਸੀਂ ਆਪੇ ਪਿੰਡ ਦੇ ਦੰਦ ਨਹੀਂ ਪੈਣ ਦੇਣਾ ਉਥੇ ਲੜਾਈਆਂ ਹੋਈਆਂ ਤੇ ਜਿੱਥੇ ਲੜਾਈਆਂ ਹੋਈਆਂ ਪਰਚਾ ਹਮੇਸ਼ਾ ਦਰਜ ਰੋਕਣ ਵਾਲਿਆਂ ਤੇ ਹੋਇਆ ਆਪਾਂ ਦੇਖਿਆ ਆ ਝੋਟੇ ਦੇ ਨਾਲ ਕੀ ਹੋ ਗਏ ਹਟਿਆ ਮੈਂ ਸ਼ਹੀ ਰੋਕਦਾ ਸੀ ਆਪਣੀਆਂ ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ ਸੋ ਇਹ ਧੱਕੇਸ਼ਾਹੀ ਦੇ ਖਿਲਾਫ ਸਾਨੂੰ ਉਸ ਮਤਲਬ ਆਪਾਂ ਨੂੰ ਸਾਰਿਆਂ ਨੂੰ ਮਿਲ ਜਾਈਏ ਕਿੱਥਲਾ ਸਾਨੂੰ ਨਹੀਂ ਆਪਾਂ ਨੂੰ ਵੀ ਸਾਰਿਆਂ ਨੂੰ ਮਿਲ ਜੁਲ ਕੇ ਇਹਦੇ ਖਿਲਾਫ ਹਮਲਾਵਰ ਕਰਨਾ ਮਾਰਨਾ ਪੈਣਾ ਤਾਂ ਹੀ ਜਾ ਕੇ ਰੁਕ ਸਕਦਾ ਹੈ ਜਿਹੜੀ ਹੋਏਗੀ ਪੁਰਾਤੀ ਹੋਏਗਾ ਤੇ ਧੀਰ ਹੋਏਗਾ ਨਹੀਂ ਦੇਖੋ ਸਿਨਾਰਸ਼ਲਾ ਤੁਰਾ ਦਾ ਨਹੀਂ ਕੋਈ ਪਤਾ ਹੁੰਦਾ ਜਿੱਥੇ ਤੁਰਾ ਤਾਂ ਉੱਥੇ ਬਣ ਜਾਂਦਾ ਜਿੱਥੇ ਕੋਈ ਪੰਗਾ ਪੈ ਜਾਂਦਾ ਹੈ ਜੇ ਸਾਡੇ ਇਹਨਾਂ ਮੁੰਡਿਆਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰੇਗਾ ਪ੍ਰਸ਼ਾਸਨ ਹੋ ਸਕਦਾ ਬਠਿੰਡਾ ਬਣ ਜੇ ਅਗਰ ਫਰੀਦਕੋਟ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਧੱਕੇਸ਼ਾਹੀ ਹੋਏਗੀ ਤਾਂ ਫਰੀਦਕੋਟ ਬਣ ਸਕਦਾ ਹੈ। ਅਗਰ ਚੰਡੀਗੜ੍ਹ ਹੋਏਗੀ ਤਾਂ ਚੰਡੀਗੜ੍ਹ ਬਣ ਸਕਦਾ ਹੈ। ਧਨਵਾਲ ਸਾਹਿਬ ਤੁਹਾਨੂੰ ਨਹੀਂ ਲੱਗਦਾ ਕਿ ਦੋ ਮੋਰਚੇ ਰਿਮੂਵ ਕਰਨ ਦਾ ਸਰਕਾਰ ਨੂੰ ਥੋੜਾ ਆਸਾਨ ਲੱਗਿਆ ਵੀ ਹੁਣ ਨਹੀਂ ਐਵੇਂ ਲੱਗਦਾ ਸਰਕਾਰ। ਮੈਂ ਦੱਸਦਾ ਹਾਂ। ਇਹ ਜਿਹੜੇ ਮੋਰਚੇ ਰਿਮੂਵ ਹੋਏ ਨੇ ਤੁਹਾਨੂੰ ਮੇਰੇ ਨਾਲੋਂ ਵੱਡ ਬੜਾ ਪ੍ਰੈਸ ਨੂੰ ਤੇ ਸਰਕਾਰ ਨੇ ਇੰਨੀ ਡਰ ਕੇ ਰਿਮੂਵ ਕਰਵਾਏ ਆ। ਨਹੀਂ ਤਾਂ ਤੁਸੀਂ ਦੇਖਿਆ ਹੈ ਆਪਾਂ ਸਾਰਿਆਂ ਨੇ ਖਰਕੂ ਬਾਦ ਵੇਖਿਆ। ਉਸ ਸਮੇਂ ਦੇ ਉੱਤੇ ਖਾੜਕੂਆਂ ਦੀਆਂ ਜਥੇਬੰਦੀਆਂ ਨਾਲ ਮੀਟਿੰਗਾਂ ਹੁੰਦੀਆਂ ਸੀ ਸਰਕਾਰ ਦੀਆਂ ਲੇਕਿਨ ਸਰਕਾਰ ਸਾਡਾ ਕਾਨੂੰਨ ਇੱਕ ਬੰਦਿਸ਼ ਦੇ ਵਿੱਚ ਰੱਖਦਾ ਹਰੇਕ ਨੂੰ ਕਿ ਤੁਸੀਂ ਜਿੰਨੀ ਦੇਰ ਤੱਕ ਭਾਈ ਇਹ ਆਪਦੀ ਜੂਰੀਡਿਕਸ਼ਨ ਦੇ ਵਿੱਚ ਨਹੀਂ ਜਾਂਦੇ ਇਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਹਮਲਾ ਨਹੀਂ ਹੋਏਗਾ ਸਰਕਾਰ ਦੀ ਰਿਸਪੌਂਸਿਬਿਲਟੀ ਆ ਉਹਨਾਂ ਨੂੰ ਉੱਥੇ ਪਹੁੰਚ ਨਹੀਂ ਕਰਨਾ ਇਹ ਕਾਨੂੰਨ ਕਹਿੰਦਾ ਸਾਡਾ ਲੇਕਿਨ ਹੋਇਆ ਕੀ ਸਾਨੂੰ ਦੇ ਉੱਥੋਂ ਬਾਹਰ ਨਹੀਂ ਨਿਕਲਣ ਦਿੱਤਾ ਆਗੂ ਨੂੰ ਗ੍ਰਿਫਟਾਰ ਕਰ ਲਿਆ ਔਰ ਪੂਰੀ ਤਰ੍ਹਾਂ ਉਹਨਾਂ ਦੇ ਲੀਡਰਲੈਸ ਕਰਕੇ ਲੋਕਾਂ ਨੂੰ ਉੱਥੋਂ ਧਰਨੇ ਨੂੰ ਰਿਮੂਵ ਕੀਤਾ ਮੈਂ ਕਿ ਤੁਹਾਡੇ ਇਸ ਚੈਨਲ ਤੋਂ ਹੋਰ ਦੱਸ ਦੇਣਾ ਗੱਲ ਆ ਲੋਕਾਂ ਨੇ ਮੋਰਚਾ ਸੰਭਿਆ 26 ਨਵੰਬਰ ਤੋਂ ਲੈ ਕੇ 19 ਜਨਵਰੀ ਤੱਕ ਲੋਕਾਂ ਨੇ ਮੋਰਚਾ ਸੰਭਿਆ ਪਰ ਲੋਕ ਇਹ ਕਹਿੰਦੇ ਸੀਗੇ ਵੀ ਆਹੋ ਜੇ ਕਿਸੇ ਨੇ ਆਉਣਾ ਤਾਂ ਮੋਰਚਾ ਚ ਕਾਉਣ ਨਹੀਂ ਗਿਆ ਨਾ ਕੁਝ ਕੋਣ ਤੁਸੀਂ ਵੀ ਸਾਰੀ ਸੈਸ਼ਨ ਜਿਹੜੇ ਮੰਤਰੀ ਜਾਂਦੇ ਰਹੇ ਉਹ ਤੁਹਾਨੂੰ ਨਹੀਂ ਮਿਲਦੇ ਰਹੇ ਭਨੇੜ ਸਾਹਿਬ ਨੂੰ ਮਿਲਦੇ ਰਹੇ ਗੱਲਾਂ ਬਾਤਾਂ ਉਹ ਕਿਸ ਤਰ੍ਹਾਂ ਦਾ ਧੋਸੇ ਨਹੀਂ ਦੇ ਰਹੇ ਤੁਸੀਂ ਧੋਖਾ ਗਏ ਹਾਂ ਹਾਂ ਮਤਲਬ ਉਹ ਤੋਂ ਉਹ ਕਿਉਂ ਸੀ ਜਿਹੜੇ ਬਾਹਰ ਦੇ ਵਿੱਚ ਵਫਾ ਨਹੀਂ ਹੋਏ ਸੁਣਿਓ ਕਰੋਸੇ ਦੀ ਸੁਣ ਲਿਓ ਬਿਲਕੁਲ ਉਸੇ ਦਿਨ 19 ਤਰੀਕ ਨੂੰ ਜਦੋਂ ਮੀਟਿੰਗ ਹੋਈ ਹੈ ਪੰਜਾਬ ਸਰਕਾਰ ਦੇ ਨਾਲ ਜਿਹੜੀ ਆਪਣਾ ਮੰਤਰੀਆਂ ਨਾਲ ਵੀ ਮੀਟਿੰਗ ਕੀਤੀ ਬਾਅਦ ਚ ਇਹਨਾਂ ਦਾ ਹਰਪਾਲ ਚਿਮਾ ਤੁਹਾਡੇ ਕੈਮਰਿਆਂ ਦੇ ਕਹਿ ਰਿਹਾ ਹੈ ਕਿ ਉਹ ਤਾਂ ਜਿਹੜਾ ਸਾਡੀ ਫੋਰਸ ਲਈ ਹੈ ਉਹ ਤਾਂ ਸਿਰਫ ਮਤਲਬ ਨਸ਼ਾ ਵਿਰੁੱਧ ਅਸੀਂ ਜਿਹੜੀ ਮੁਹਿੰਮ ਚਲਾਈ ਉਹਦੇ ਤੇ ਆਏ। ਕਿਸਾਨਾਂ ਨਾਲ ਕੋਈ ਬਦਲ ਨਹੀਂ। ਅੰਦਰ ਸਾਡੇ ਨਾਲ ਮਤਲਬ ਖੇਤੀਬਾੜੀ ਮੰਤਰੀ ਔਰ ਕਟਾਰੂ ਚਾਕਾ ਦੋਨਾਂ ਨਾਲ ਚਰਚਾ ਹੋਈ ਇਸ ਦਲ ਦੇ ਵੀ ਭਾਈ ਇਹ ਕੀ ਹੈ? ਕੀ ਸਾਨੂੰ ਨੋਟਿਸ ਦੇਣਾ ਬਣਦਾ ਨਹੀਂ? ਅਸੀਂ ਇਸ ਵਿਸ਼ੇ ਤੇ ਗੱਲ ਕਰਨੀ ਚਾਹੁੰਦੇ ਸੀ ਕਿ ਕੀ ਸਾਨੂੰ ਨੋਟਿਸ ਦੇਣਾ ਨਹੀਂ ਬਣਦਾ? ਜੇਕਰ ਤੁਸੀਂ ਸਾਡੇ ਮੰਡਲ ਧਰਨਾਂ ਦੇ ਤੋਂ ਚਕਾਉਣ ਦੀ ਕਿ ਤੁਹਾਡੀ ਪਲਾਨਿੰਗ ਆ ਤਾਂ ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਸਾਡਾ ਕੋਈ ਪ੍ਰੋਗਰਾਮ ਹੀ ਨਹੀਂ। ਇਹਦਾ ਕੋਈ ਪ੍ਰੋਗਰਾਮ ਨਹੀਂ ਅਸੀਂ ਕਿਸਾਨਾਂ ਦੇ ਨਾਲ ਇਹਨੂੰ ਕੋਈ ਸਮਝ ਨਾ ਕਿ ਸਵਾਲ ਹੋ ਰਿਹਾ ਜਿਸ ਦਾ ਮਤਲਬ ਤੁਹਾਡੇ ਮੋਰਚੇ ਚੱਲ ਰਹੇ ਸੀ ਤੁਸੀਂ ਕੇਂਦਰ ਸਰਕਾਰ ਦੇ ਖਿਲਾਫ ਮੋਰਚਾ ਖੋਲੇ ਹੋਇਆ ਸੀ ਕਿਸਾਨੀ ਮਸਲੇ ਨੂੰ ਲੈ ਕੇ ਇੱਥੇ ਪੰਜਾਬ ਦੇ ਵਿੱਚ ਜਿਹੜਾ ਅੰਦਰ ਸੀ ਉਹ ਉਗਰਾਹ ਨਹੀਂ ਬੰਦੇ ਜਾਂ ਉਹਨਾਂ ਨੇ ਜਿਹੜੀਆਂ ਪ੍ਰਾਪਤਰੀ ਜਿੱਤੇ ਬੰਦੀਆਂ ਨੇ ਉਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਸੀ ਇਹ ਕਿ ਇਹ ਨਹੀਂ ਸਮਝਾਈ ਵੀ ਇਹ ਕਿਸਾਨ ਜਿੱਤੇ ਬੰਦਿਆਂ ਦੇ ਕੋਈ ਇੰਟੀਮੇਸੀ ਸੀ ਜਾਂ ਸਰਕਾਰ ਮਤਲਬ ਇੱਕ ਦੂਜੇ ਨਾਲ ਦੇ ਅਮਨ ਸਾਹਮਣੇ ਕਰ ਰਹੀ ਸੀ ਇਹ ਇਉਂ ਨਹੀਂ ਹੁੰਦਾ ਹੁੰਦਾ ਦੇਖੋ ਆਪਾਂ ਇੰਨਾ ਸਾਰਾ ਪਰਿਵਾਰ ਆ ਕੋਈ ਕੀ ਸੋਚਦਾ ਕੋਈ ਕੀ ਸੋਚਦਾ ਅਸੀਂ ਸਾਡੀ ਸਮਝ ਇਹ ਕਹਿੰਦੀ ਸੀ ਤੇ ਇਸ ਵੇਲੇ ਭਾਰਤ ਸਰਕਾਰ ਲਾਸਟ ਵਾਲੀ ਟਰਮ ਤੇ ਚੱਲ ਰਹੀ ਹੈ ਲਾਸਟ ਵਾਲਾ ਟਾਈਮ ਸੀਗਾ ਤੇ ਅੱਜ ਭਾਰਤ ਸਰਕਾਰ ਨੇ ਜੋ ਛੜਨਾ ਕਮਿਟਮੈਂਟਸ ਕੀਤੀਆਂ ਨੇ ਉਹਨਾਂ ਨੂੰ ਯਾਦ ਕਰਾਉਣਾ ਸਾਡਾ ਫਰਜ਼ ਬਣਦਾ ਜੇ ਅਸੀਂ ਭਿੱਲ ਦੇਵਾਂਗੇ ਹੋਰ ਟਾਈਮ ਲਗਾ ਦੇਵਾਂਗੇ ਤਾਂ ਫਿਰ ਅਗਲੀ ਸਰਕਾਰ ਜਿਹੜੀ ਆਜੂ ਕਹਿੰਨੇ ਵੀ 60 ਸਾਲ ਤੋਂ ਤੁਹਾਡੀ ਗੱਲ ਹੀ ਕੋਈ ਨਹੀਂ ਹੋਈ ਤੋ ਸਾਨੂੰ ਜਾਣਨਾ ਚਾਹੀਦਾ ਹੈ ਅਸੀਂ ਉਹ ਸਮਝ ਚੋ ਗਏ ਔਰ ਉਹਨਾਂ ਸਾਥੀਆਂ ਨੂੰ ਆਇ ਲੱਗਾ ਕਿ ਉਹਦੇ ਨਾਲੋਂ ਵੱਡੇ ਮੁੱਦੇ ਸ਼ਾਇਦ ਪੰਜਾਬ ਦੇ ਨੇ ਉਹਨਾਂ ਨੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਆਪਦੀ ਗੱਲ ਰਹੀ ਕਿ ਲੇਕੇ ਲੜੇ ਸਾਰੇ ਹੀ ਬਸ ਲਾਸਟ ਸਵਾਲ ਹੈ ਮੇਰਾ ਮੇਰੇ ਸਾਥੀ ਦੂਜੇ ਵੀ ਨੇ ਜਿਹੜੇ ਟਾਲੀਆਂ ਨੂੰ ਲੈ ਕੇ ਡਾਲੀਆਂ ਚੋਰੀ ਹੋਈਆਂ ਸਭ ਸਭ ਤੁਹਾਨੂੰ ਵੱਧ ਪਤਾ ਮੀਡੀਆ ਨੂੰ ਤਾਂ ਪਤਾ ਹੀ ਹੈ ਤੇ ਉਹਨਾਂ ਦੇ ਸਵਾਲਾਂ ਦੇ ਵਿੱਚ ਤੁਹਾਡੀ ਜਿ세 ਬੰਦੀ ਜਿ세 ਖਾਂ ਜਿ세 ਬੰਦੀਆਂ ਨੈਕਸਟ ਸਟੈਪ ਕੀ ਲੈ ਰਹੇ ਹੋ ਸਰ ਗਵੀ எம்ਐਲਏ ਨੂੰ ਕਿ ਰਹਿਣੇ ਪਿੰਡਾਂ ਦੇ ਵਿੱਚ ਤੁਹਾਡੀ ਰਣਨੀਤੀ ਕੀ ਹੈ ਸਾਡੇ ਰਣਨੀਤੀ ਕੀ ਹੈ ਕਿ 19 ਮਾਰਚ ਨੂੰ ਜੋ ਤੇ ਨੁਕਸਾਨ ਹੋਇਆ ਜੋ ਆਗੂਆਂ ਨੇ ਗ੍ਰਿਫਤਾਰੀਆਂ ਹੋਈਆਂ ਜੋ ਸਾਡਾ ਕੱਲਿਆ ਟਰਾਲੀ ਨਹੀਂ ਚੋਰੀ ਹੋਈਆਂ ਟਰਾਲੀਆਂ ਦੇ ਵਿੱਚ ਫਰੈਜਾ ਕੋਲਰ ਜੋ ਸਮਾਨ ਸੀਗਾ ਇਹ ਕਹਿਣਾ ਹੋਵੇ ਸਾਡਾ ਘਰ ਲੁੱਟਿਆ ਘਰ ਬਣੇ ਹੋਏ ਸੀਗੇ ਘਰ ਲੁੱਟਿਆ ਇਹਦੇ ਸਬੰਧ ਵਿੱਚ ਅਸੀਂ ਦੋਨੇ ਹੋਰ 25 ਤਰੀਕ ਨੂੰ ਲੁਧਿਆਣੇ ਦੇ ਵਿੱਚ ਮੀਟਿੰਗ ਕਰ ਰਹੇ ਜਿੰਨਾ ਨੁਕਸਾਨ ਹੋਇਆ ਪਿੰਡ ਕਾਈਆਂ ਨੂੰ ਅਸੀਂ ਸਨੇਹ ਮੈਸੇਜ ਦਿੱਤੇ ਹੋਏ ਨੇ ਬਈ ਹਕੀਕਤ ਸਾਡੇ ਕੋਲੇ ਪੂਰੇ ਪੰਜਾਬ ਹਰਿਆਣੇ ਦੀ ਜਿੰਨਾ ਸਾਡਾ ਉਥੇ ਟਰਾਲੀਆਂ ਜੋ ਵੀ ਸਮਾਨ ਜੋ ਘਰ ਆਪਣਾ ਜਿੰਨਾ ਨਕਸਾਰਾ ਉਹਦੀ ਇੱਕ ਲੈਟਰ ਬਣਾ ਕੇ ਉਹ ਛੇਤੀ ਅਸੀਂ ਨਾਲ ਪੰਜਾਬ ਸਰਕਾਰ ਨੂੰ ਭੇਜਾਂਗੇ ਤੇ ਉਦੋਂ ਬਾਅਦ ਜਿਹੜਾ ਗਾਹਾਂ ਸਾਡੀ ਮੀਟਿੰਗ ਹੈ 4 ਮਈ ਨੂੰ ਕੇਂਦਰ ਦੇ ਨਾਲ ਉਸ ਮੀਟਿੰਗ ਦੇ ਵਿੱਚ ਜਿਹੜੀਆਂ ਸੱਤ ਮੀਟਿੰਗਾਂ ਹੋਣਗੀਆਂ ਉਹਦੇ ਵਿੱਚ ਪੰਜਾਬ ਸਰਕਾਰ ਬੈਠਦੀ ਜੀ ਇਹ ਇਸ ਇਸ਼ੂ ਤੇ ਵੀ ਚਰਚਾ ਕਰਾਂਗੇ ਦੋਨੇ ਫੋਨ ਬੈਠ ਕੇ ਕਿ ਪੰਜਾਬ ਵਾਲਿਆਂ ਨੂੰ ਉਸ ਮੀਟਿੰਗ ਦੇ ਵਿੱਚ ਸ਼ਾਮਲ ਕਰਨਾ ਹੈ ਕਿ ਨਹੀਂ ਕਰਨਾ ਅਸੀਂ ਜਾਣਾ ਹੈ ਕਿ ਨਹੀਂ ਜਾਣਾ ਇਹ ਇਸ਼ੂ ਪੰਜਾਬ ਨਾਲ ਸਾਡਾ ਉਹਨਾਂ ਦਾ ਜਿਹੜਾ 4 ਮਈ ਵਾਲੀ ਮੀਟਿੰਗ طے ਆ ਸੀ ਉੱਥੇ ਜਾਵਾਂਗੇ। ਜੇ ਐਮਐਲਏ ਦਾ ਘਰਾਓ ਹੋ ਰਿਹਾ ਉਹ ਬੰਦ ਕਰਾਂ ਨਹੀਂ ਦਿੱਤੀ। ਆ ਜਿਹੜੀ ਐਮਐਲਆ ਦਾ ਮੰਤਰੀਆਂ ਦਾ ਖੁਦ ਮੁੱਖ ਮੰਤਰੀ ਦੇਕਦਾ। ਉਹ ਸਾਡਾ ਜਿੰਨਾ ਚਿਰੇ ਸਾਡੀ ਨੁਕਸਾਨ ਹੋਣ ਦੀ ਪੂਰਤੀ ਨਹੀਂ ਕਰਦੇ। ਇਹ ਜਾਰੀ ਰਹੂਗਾ। ਖਾ ਇਹਦਾ ਪੜਾ ਜਦੋਂ ਦੋਨੇ ਫੋਰਮਸੇ ਬੈਠਾਂਗੇ 25 ਤਰੀਕ ਨੂੰ। ਪੜਾ ਕੋਈ ਇਦੋਂ ਵੀ ਸਖਤ ਆ ਸਕਦਾ। ਬਾਅਦ ਵਿੱਚ ਪ੍ਰੋਗਰਾਮ ਆ ਸਕਦਾ। ਹੁਣ ਤਾਂ ਜਿਹੜੇ ਪਿੰਡਾਂ ਤੇ ਜਾ ਰਹੇ ਨਾ ਛੋਟੇ-ਛੋਟੇ ਸਮਝਣਯੋਗ ਸਰਕਾਰ ਦੇ 500 ਜਿਹੇ ਕਿਸੇ ਸਕੂਲ ਦੇ ਵਿੱਚ ਟੂਟੀਆਂ ਲਾਈਆਂ ਜੇ ਟੂਟੀਆਂ ਉਹ ਤੇ ਘਟਾਉਣ ਕਰਦੇ ਆ। ਮਾੜੇ ਮਾੜੇ ਫਲੈਸਾਂ ਦਾ ਕੋਈ ਇਹ ਜੀ ਕੋਈ ਚੰਗੀ ਗ੍ਰਾਂਟ ਪੰਚਾਇਤ ਨੂੰ ਨਗਰ ਨੂੰ ਪਤਾ ਲੱਗੇ ਕਿ 10-20 ਲੱਖ ਸਕੂਲ ਦੇ ਵਿੱਚ ਲਾਇਆ ਕੋਈ ਕਮਰਾ ਪਹਿਲੇ ਸਰਕਾਰ ਬਣਾ ਗਈ ਪਹਿਜ ਪਤਰ ਕੋਈ ਇਸ਼ੂ ਨਹੀਂਗਾ ਇਹ ਸਾਰਿਆਂ ਗੱਲ ਵਿਚਾਰ ਕੇ 25 ਤਰੀਕ ਨੂੰ ਵਿਚਾਰ ਕੇ ਆ। ਇਹ ਇਸ਼ੂ ਸਾਰਿਆਂ ਨੇ ਸਮਝਾ ਕੇ ਵੀ ਆ ਸਾਰਿਆਂ ਨੇ ਲੜਨ ਵਾਲਾ ਹੈ ਉੱਥੇ ਇਕੱਠੇ ਆ। ਇਹ ਠੀਕ ਹੈ ਗੱਲ ਜੀ ਕਰਜੇ ਤੇ ਕੌਣ ਲੜਨਾ ਚਾਹੁੰਦਾ ਹੈ ਡਾਕਟਰ ਸ੍ਰੀਮਣੀ ਲਾਤਨੀ ਰਿਪੋਰਟ ਤੇ ਕੌਣ ਲੜਨਾ ਚਾਹੁੰਦਾ ਹੈ ਐਮਐਸਪੀ ਗਰੰਟੀ ਕਾਨੂੰਨ ਤੇ ਕੌਣ ਲੜਨਾ ਚਾਹੁੰਦਾ ਜਿਨ੍ਹਾਂ ਨੂੰ ਇਹ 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 ਏਜੰਡੇ ਈ ਵੀ ਨਹੀਂ ਲੱਗਦੇ ਉਹ ਬਾਹਰ ਰਹਿ ਜਾਂਦੇ ਆ ਜਿਹੜੇ ਲੜਨਾ ਚਾਹੁੰਦੇ ਲੜ ਲੈਂਦੇ ਆ ਪਰ ਜਿਹਦੇ ਇੱਕੋ ਏਜੰਡਾ ਆ ਗਿਆ ਸਾਰਿਆਂ ਨੂੰ ਸਮਝ ਆ ਗਿਆ ਸਾਰਿਆਂ ਨੇ ਕਿ ਸਾਰੇ ਇਕੱਠੇ ਹੋ ਗਏ ਕੰਮ ਕੀ ਵੱਡੀ ਗੱਲ ਕਿੰਦਰ ਸਭ ਜੀ ਬੈਠਾ ਵੀ ਆਪਾਂ ਪਾਟੋ ਸਾਡਾ ਇੱਕਦਮ ਕੱਢੀ ਚੱਲੇਗਾ ਏਜੰਡਾ ਇੱਕਦਮ ਨਹੀਂ ਦੇਖੋ ਏਜੰਡਾ ਇੱਕ ਜਿਹੜਾ ਆਉਣਾ ਹੈ ਨਾ ਜਿਵੇਂ ਆ ਆ ਗਿਆ ਆ ਆ ਆ ਜਿਹੜਾ ਕਰਨ ਲੱਗੇ ਸੀਗੇ ਇਸ ਦਾ ਕੰਪਰੋਮਾਈਜ਼ ਹੋਣ ਲੱਗਾ ਸੀਗਾ ਨਾ ਉਹਦੇ ਹੋ ਚੱਲਿਆ ਸੀ ਨਾ ਇੱਕੋ ਫਿਰ ਸਾਰੇ ਇਕੱਠੇ ਹੋ ਚਲੇ ਸੀ ਜਿੱਦਾਂ ਕੋਈ ਇਹੋ ਜਿਹੀ ਗੱਲ ਆਏਗੀ ਤੇ ਸਾਰਾ ਦੇਸ਼ ਮਤਲਬ ਇਕੱਠਾ ਹੋ ਜਾਊਗਾ